ਬੜੀ ਸੋਹਣੀ ਉਹਦਾ ਨਾ ਸੁੰਦਰੀ ਸੀ ਕਈ ਕਾ ਇਤਿਹਾਸਕਾਰ ਕਹਿੰਦੇ ਵੀ ਇੱਕੋ ਲੜਕੀ ਦੇ ਦੋ ਰਾਸ਼ ਸੁੰਦਰੀ ਤੇ ਮੰਦਰੀ ਹੋਈ ਕੋਈ ਕਹਿੰਦੇ ਇਹ ਜਿਹੜੀਆਂ ਦੋ ਲੜਕੀਆਂ ਸੀ ਤੇ ਸੁੰਦਰੀ ਤੇ ਮੰਦਰੀ ਉਹ ਸੋਹਣੀ ਹੋਣ ਕਰਕੇ ਜਿਹੜਾ ਉਹ ਤੋਂ ਮੁਗਲ ਕਾਲ ਦੇ ਵਿੱਚ ਜਿਹੜਾ ਅਕਬਰ ਬਾਦਸ਼ਾਹ ਸੀ ਉਹਨੂੰ ਕਿਸੇ ਨੇ ਦੱਸਿਆ ਵੀ ਇੱਕ ਪੰਡਤ ਉਹਦੀ ਲੱਤੀ ਬਣੀ ਸੋਹਣੀ ਜੰਦੇ ਤੇ ਉਹ ਨਾਲ ਜਿਹੜਾ ਜੁਆੰਦਾ ਹੈ ਸੋਹਣੀ ਤੇ ਉਹਨੂੰ ਆਪਾਂ ਮਹਿਲਾਂ ਦੇ ਵਿੱਚ ਲੈ ਕੇ ਆਈਏ ਉਹਦੇ ਨਾਲ ਨਜ਼ਾਰ ਕਰਨਾ ਚਾਹੁੰਦਾ ਸੀ ਕਿ ਉਹ ਕੰਦ ਜੀ ਗੱਲ ਨਹੀਂ ਪ੍ਰਵਾਨ ਕਰਨਾ ਚਾਹੁੰਦਾ ਕਿ ਉਹਨੇ ਫਿਰ ਕੀ ਕੀਤਾ ਵੀ ਉਹ ਡਾਟਾਫਾਰਾ ਜਿਹੜਾ ਉਹ ਕਿਸ ਦੱਤ ਪਈ ਬਦੁੱਲਾ ਨਾਦਾਰ ਰਾਜਪੂਤ ਬੁੱਲਾ ਪੱਟੀ ਆ ਉਹਦੇ ਕੋਲ ਗਿਆ ਕਿਉਂਕਿ ਉਹ ਤਾਂ ਮੁਗਲਾ ਹੋਸਾ ਦਾ ਤੇ ਉਹਨੇ ਜ਼ਬਰਦਸਤੀ ਕਰ ਲੈਣਾ ਉਹ ਉਹਨਾਂ ਕੋਲ ਗਿਆ ਬੁੱਲੇ ਪੱਟੀ ਕੋਲ ਕੇ ਬੁੱਲੇ ਪੱਟੀ ਨੇ ਆਖਿਆ ਵੀ ਲੜਕੀ ਜਿਹੜੀ ਆ ਸੁੰਦਰੀ ਤੇਰੀ ਲੜਕੀ ਨੇ ਆ ਆ ਕੀ ਲੜਕੀ ਉਹਨੇ ਬਣਾ ਕੇ ਉਹਦਾ ਵਿਆਹ ਕੀਤਾ ਉਹ ਸ਼ਾਦੀ ਕੀਤੀ ਤੇ ਉਹਨਾਂ ਦਿਨਾਂ ਦੇ ਵਿੱਚੋਂ ਇਹ ਮੁੜਕੇ ਜਿਹੜਾ ਇਹ ਉਦੋਂ ਦਾ ਚੱਲਦਾ ਚੱਲਦਾ ਉਹ ਵਿਆਹ ਕੀਤਾ ਤੇ ਉਹਨੇ ਵਿਆਹ ਕਰਕੇ ਉਹ ਥੋੜੇ ਬੜੀ ਜਿਹੜੇ ਗਈ ਸੀ ਰਸਮ ਰਵਾਜ ਕੀਤੇ ਉਹਨੇ ਗੋੜ ਵੰਡਿਆ ਤੁਰੇ ਜੀਆਂ ਰੋੜੀ ਜਿਹੜੀ ਅ ਗੋੜ ਤੋਂ ਮੁੜਕੇ ਪੰਦੀ ਪੰਦੀ ਲੋੜੀ ਬਣ ਗਈ ਤੇ ਉਦੋਂ ਦਾ ਇਤਿਹਾਸਕ ਜਿਹੜੇ ਲਿਖਦੇ ਵੀ ਉਦੋਂ ਦਾ ਇਹ ਸ਼ੁਰੂ ਹੋਇਆ ਹੋ ਸਕਦਾ ਉਹ ਪਹਿਲਾਂ ਵੀ ਹੋਏ ਪਰ ਜੋ ਸੁਣਦੇ ਆ ਕਿਦਾ ਆਇਆ ਪੋਰ ਦੀ ਤੇ ਮਾਂ ਖਾਦੀ ਤੇਰੇ ਉੱਤੇ ਡੰਡੇ ਕਾਲਜ ਜਿਹੜੇ ਲੋਕ ਪਹਿਲਾਂ ਤੇ ਲੋਕ ਉਹ ਖਿਜੜੀ ਜਿਹੜੀ ਉਹ ਮਾਵਾਂ ਦੇ ਵਿੱਚ ਮਾਂ ਪਾ ਗਏ ਤੇ ਉਹ ਚੌਲ ਰਿੰਨਗੇ ਤੋਂ ਪੀੜੀ ਬਣਾਉਣੇ ਨੂੰ ਦਾਲ ਨਾਲ ਖਾਣਾ ਸਿਰੇ ਉੱਤ ਕੇ ਇਹ ਬੜਾ ਚੰਗਾ ਇੱਕ ਤੰਦੂਰੀ ਤੇ ਬੜੀ ਵਧੀਆ ਖਾਸ ਸੀ ਉਦੋਂ ਤੋਂ ਹੁਣ ਵੀ ਇਹ ਚੱਲਦਾ ਚੱਲਦਾ ਹੁਣ ਉਹ ਪੀੜੀ ਦਾ ਰੋਪ ਹੋ ਗਈ ਤੇ ਹੁਣ ਲੋਕਾਂ ਰੋਹ ਦੀ ਖੀਰ ਬਣਾਉਣੀ ਬਣਾ ਕੇ ਤੇ ਉਹ ਸਿਰੇ ਉੱਤ ਕੇ ਦਹੀਂ ਨਾਲ ਖਾਂਦੇ ਆ ਤੇ ਬੜਾ ਉਹਨਾਂ ਨੂੰ ਆਪਣਾ ਇੱਕ ਚੰਗਾ ਸੰਦੇਸ਼ ਜਾਂਦਾ ਲੋਕਾਂ ਦੇ ਵਿੱਚ ਜਿਹੜਾ ਗੰਨਾ ਆ ਉਹ ਬਹੁਤ ਘੱਟ ਮਿਲਦਾ ਵਾ ਤੇ ਰੋਹ ਬਹੁਤ ਹੀ ਮਹਿੰਗੀ ਮਿਲਦੀ ਆ ਆਪਾਂ ਨੂੰ ਪਰਿਵਾਰਾਂ ਨੂੰ ਤੇ ਗਰੀਬ ਪਰਿਵਾਰ ਜਿਹੜੇ ਆ ਉਹ ਮਹਿੰਗੀ ਚੀਜ਼ ਲੈ ਕੇ ਨਹੀਂ ਖਾ ਸਕਦੇ ਸੰਕਟਾਂ ਦੀ ਸੇਵਾ ਵਾਸਤੇ ਗੰਨੇ ਲਿਆ ਕੇ ਮੋਲ ਤੇ ਰੋਹ ਦਾ ਲੰਗਰ ਲਾਇਆ ਗਿਆ। ਈ ਪਰਿਵਾਰਾਂ ਵਾਸਤੇ ਰੋਹ ਦਾ ਲੰਗਰ ਲਾਇਆ ਆਪਣਾ ਵੀਰ ਸੁਖਿੰਦਰ ਵੀਰਾ ਚੇਅਰਮੈਨ ਦਾ ਉਹ ਬੇਟਾ ਨਾਲ ਕੁਝ ਵੀਰਾਂ ਨੇ ਨਾਲ ਕੇ ਤੇ ਆਪਣਾ ਅੱਜ ਪਿੰਡ ਗੁਰਤਿੰਦ ਦੇ ਵਿੱਚ ਰੋਹ ਦਾ ਲੰਗਰ ਲਾਇਆ ਸਾਰਿਆਂ ਵਾਸਤੇ ਜਿਹੜੇ ਗਰੀਬ ਪਰਿਵਾਰ ਮਹਿੰਗੇ ਮਹਿੰਗੀ ਰੋਹ ਆ ਇਦਾਂ ਇਹ ਆ ਕਿ ਸਾਰਿਆਂ ਨੂੰ ਰੋਹ ਮਿਲ ਸਕੇ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਸਰ ਸਾਡੇ ਇੱਕ ਪੰਜਾਬ ਦੀ ਪ੍ਰਾਣੀ ਰੀਤ ਚੱਲੀ ਐ ਪੋ ਰਿੱਧੀ ਤੇ ਮਾਗ ਖਾਦੀ ਮਤਲਬ ਪੋ ਦੇ ਮਹੀਨੇ ਵਿੱਚ ਰਾਤ ਨੂੰ ਖੀਰ ਬਣਾਈ ਜਾਂਦੀ ਐ ਤੇ ਦਿਨੇ ਉਹਨੂੰ ਦਹੀਂ ਦੇ ਨਾਲ ਖਾਦਾ ਜਾਂਦਾ ਐ ਇਹਦੇ ਪਿੱਛੇ ਲੌਜਿਕ ਕੀ ਸੀਗਾ ਸਾਡੇ ਪੁਰਾਣੇ ਬਜ਼ੁਰਗ ਦਾਸਤੇ ਹੁੰਦੇ ਸੀ ਕਿ ਪੂਰਾ ਮਹੀਨਾ ਲੋਕ ਜਿਹੜਾ ਵਾ ਆਪੋ ਵਾਗ ਦੀ ਸਰਦੀ ਦੇ ਕਾਰਨ ਗਰਮ-ਗਰਮ ਚੀਜ਼ਾਂ ਖਾਂਦੇ ਰਹਿੰਦੇ ਨੇ ਕਈਆਂ ਘਰਾਂ ਦੇ ਵਿੱਚ ਪੰਜੀਰੀ ਬਣੀ ਹੁੰਦੀ ਹੈ ਕਈਆਂ ਘਰਾਂ ਦੇ ਵਿੱਚ ਲੋਕ ਛੁਆਰੇ ਬਦਾਮ ਦੁੱਧ ਚ ਉਬਾਲ ਕੇ ਖਾਂਦੇ ਆ ਪਾਣੀ ਘਟਾ ਦਿੰਦੇ ਆ ਪਰ ਗਰਮ-ਗਰਮ ਚੀਜ਼ਾਂ ਖਾਣੀਆਂ ਜਿਹੜੀਆਂ ਵਾ ਉਹ ਸ਼ੁਰੂ ਕਰ ਦਿੰਦੇ ਆ ਇਹ ਇੱਕ ਤਰ੍ਹਾਂ ਦਾ ਲੌਜਿਕ ਹੈ ਇਹਨੂੰ ਤੁਹਾਡੇ ਮਿਹਦੇ ਨੂੰ ਗਰਮੀ ਜਿਹੜੀ ਆ ਨਾ ਪਵੇ ਉਹਦਾ ਕਰਕੇ ਇਹ ਆਖੀਰਲਾ ਦਿਨ ਜਦੋਂ ਮਹੀਨੇ ਦਾ ਆਉਂਦਾ ਜਿਸ ਦਿਨ ਲੋਹੜੀ ਮਨਾਈ ਜਾਂਦੀ ਆ ਉਹ ਦੇ ਮਹੀਨੇ ਦਾ ਆਖੀਰਲਾ ਦਿਨ ਹੁੰਦਾ ਤੇ ਉਸ ਦਿਨ ਲੋਕ ਜਿਹੜੇ ਆ ਕੁਝ ਠੰਡਾ ਖਾਣ ਦੀ ਕੋਸ਼ਿਸ਼ ਕਰਦੇ ਸਾਡੇ ਬਜ਼ੁਰਗਾਂ ਦੀਆਂ ਇਹ ਰੀਤਾ ਬਣੀਆਂ ਸੀ ਰੌਂ ਦੀ ਖੀਰ ਜਿਹੜੀ ਆ ਉਹਦੀ ਤਸਵੀਰ ਜਿਹੜੀ ਬਹੁਤ ਠੰਡੀ ਹੁੰਦੀ ਆ ਤੇ ਨਾਲ ਉਹਦੇ ਦਹੀਂ ਮਿਲਾ ਕੇ ਸਵੇਰੇ ਖਾਦਾ ਜਾਵੇ ਤੇ ਤੁਹਾਡੇ ਜਿਹੜੇ ਮਿਹਦੇ ਨੂੰ ਰੈਸਟ ਦੇਵੇਗਾ ਤੇ ਤੁਹਾਡਾ ਸਰੀਰ ਜਿਹੜਾ ਆ ਬਿਮਾਰੀਆਂ ਤੋਂ ਵੀ ਬਚਨ ਦਾ ਇੱਕ तरीका ਹੁੰਦਾ ਹੈ ਪ੍ਰਾਣੇ ਸਾਡੇ ਰਿਸ਼ੀਆਂ ਮੁੰਨੀਆਂ ਦੀਆਂ ਬੜਾਈਆਂ ਹੋਈਆਂ ਰੌ ਰੀਤਾਂ ਨੇ ਜੋ ਅੱਜ ਉਸੇ ਰੌ ਰੀਤ ਨੂੰ ਅੱਗੇ ਤੋਰ ਦਿਆ ਹੋਇਆ ਇੱਥੇ ਇੱਕ ਪਰਿਵਾਰ ਵੱਲੋਂ ਰੌ ਦਾ ਲੰਗਰ ਚਲਾ ਦਿੱਤਾ ਗਿਆ ਕਿਉਂਕਿ ਅੱਜਕੱਲ ਮਹਿੰਗਾਈ ਦਾ ਜੋਗ ਹੈ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਮਹਿੰਗਾਈ ਦੇ ਵਿੱਚ ਲੋਕਾਂ ਕੋਲੋਂ ਮੁੱਲ ਲੈ ਕੇ ਚੀਜ਼ ਨਹੀਂ ਖਾਧੀ ਜਾਂਦੀ ਪਰ ਗੁਰੂ ਦੇ ਸਿਖਾ ਨੇ ਇੱਥੇ ਰੌ ਦਾ ਲੰਗਰ ਚਲਾ ਕੇ ਜਿਹੜੀ ਪੁਰਾਣੀ ਸਾਡੀ ਰਸਮ ਸੀਗਣ ਕਿ ਅਸੀਂ ਹਰ ਇੱਕ ਦਾ ਘਰ ਦੇ ਵਿੱਚ ਚੁੱਲ੍ਹਾ ਬਣਨਾ ਜਿਹੜਾ ਵਾ ਉਹ ਬਹੁਤ ਜ਼ਰੂਰੀ ਆ ਗੁਰ ਸਿੱਖਾਂ ਦੀਆਂ ਰੀਤਾਂ ਜਿਹੜੀਆਂ ਉਹ ਚੱਲਦੀਆਂ ਆਈਆਂ ਨੇ ਤੇ ਇੱਥੇ ਗੁਰੂ ਕੇ ਸਿੱਖਾਂ ਨੇ ਰੋਹ ਦਾ ਲੰਗਰ ਚਲਾ ਦਿੱਤਾ ਹੈ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਕਿ ਲੋਕ ਦੂਰੋਂ ਦੂਰੋਂ ਆ ਕੇ ਇਥੋਂ ਰੋਹ ਲੈ ਕੇ ਜਾ ਰਹੇ ਨੇ ਆਪਾਂ ਗੱਲਬਾਤ ਵੀ ਕਰਾਂਗੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਇਹ ਰੀਤ ਜਿਹੜੀ ਆ ਕਦੋਂ-ਕਦਿ ਚਲਾ ਰਹੇ ਨੇ ਤੇ ਕਿੰਨੇ ਕੁ ਲੋਕ ਜਿਹੜੇ ਆ ਉਹ ਰੋਹ ਲੈ ਕੇ ਜਾ ਰਹੇ ਨੇ ਹਾਜੀ ਸਰ ਜੀ ਇਹ ਜੋ ਰਸਮਾਂ ਚੱਲੀਆਂ ਨੇ ਆਪਣੀਆਂ ਕੀ ਕਿਹੜਾ ਚਾਹਦੇ ਹੋ ਇਹ ਲੋੜੀ ਦੇ ਵਿੱਚ ਮੁਗਲ ਕਾਲ ਦੇ ਵਿੱਚ ਇੱਕ ਇੱਕ ਪੰਡਤ ਸੀ ਜਾਂਦੇ ਉਹਦਾ ਨਾਂ ਦੇਬੂ ਸੀ ਉਹਦੀ ਬੋਲ ਵੀ ਲੜਕੀ ਦਾ ਵਿਆਹ ਸੀ ਤੇ ਉਹ ਇਹ ਬੜੀ ਸੋਹਣੀ ਸੀ ਉਹਦਾ ਨਾਂ ਸੁੰਦਰੀ ਸੀ ਕਈ ਤਾਂ ਇਤਿਹਾਸਕਾਰ ਕਹਿੰਦੇ ਵੀ ਇੱਕੋ ਲੜਕੀ ਦੇ ਦੋ ਨਾਂ ਸੁੰਦਰੀ ਤੇ ਮੰਦਰੀਏ ਕੋਈ ਕਹਿੰਦੇ ਸੀ ਉਹਦੀਆਂ ਦੋ ਲੜਕੀਆਂ ਅਹੀਂ ਤੇ ਸੁੰਦਰੀ ਤੇ ਮੰਦਰੀ ਉਹ ਸੋਹਣੀ ਹੋਣ ਕਰਕੇ ਜਿਹੜਾ ਉਦੋਂ ਮੁਗਲ ਕਾਲ ਦੇ ਵਿੱਚ ਜਿਹੜਾ اکبر ਬਾਦਸ਼ਾਹ ਸੀ ਉਹਨੂੰ ਕਿਸੇ ਨੇ ਦੱਸਿਆ ਵੀ ਇੱਕ ਪੰਡਤ ਉਹਦੀ ਲੜਕੀ ਬੜੀ ਸੋਹਣੀ ਹੈ ਤੇ ਉਹਨਾਂ ਦਿਨਾਂ ਜਿਉਂਦਾ ਸੋਹਣੀ ਹੈ ਤੇ ਉਹਨੂੰ ਆਪਾਂ ਮਹਿਲਾ ਦੇ ਵਿੱਚ ਲੈ ਕੇ ਆਈਏ ਉਹਦੇ ਨਾਲ ਨਿਕਾਹ ਕਰਨਾ ਚਾਹੁੰਦਾ ਸੀ ਤੇ ਉਹ ਪੰਡਤ ਜੀ ਇਹ ਗੱਲ ਨਹੀਂ ਪ੍ਰਵਾਨ ਕਰਨਾ ਚਾਹੁੰਦਾ ਤੇ ਉਹਨੇ ਫਿਰ ਕੀ ਕੀਤਾ ਵੀ ਉਹ ਡਰਦਾ ਮਾਰਾ ਜਿਹੜਾ ਉਹਨੂੰ ਕਿਸੇ 10 ਬਈਕ ਦੁੱਲਾ ਨਾਂ ਦਾ ਰਾਜਪੂਤ ਦੁੱਲਾ ਪੱਠੀ ਆ ਉਹਦੇ ਕੋਲ ਜਾ ਕਿਉਂਕਿ ਉਦਾਂ ਮੁਗਲਾ ਹੋ ਸਕਦਾ ਤੇ ਨਾਲ ਜ਼ਬਰਦਸਤੀ ਕਰ ਲੈਣਾ ਉਹ ਉਹਨਾਂ ਕੋਲ ਗਿਆ ਦੁੱਲੇ ਪੱਠੀ ਕੋਲ ਤੇ ਦੁੱਲੇ ਪੱਠੀ ਨੇ ਆਖਿਆ ਵੀ ਉਹ ਲੜਕੀ ਜਿਹੜੀ ਆ ਸੁੰਦਰੀ ਤੇਰੀ ਲੜਕੀ ਨਹੀਂ ਆਪਦੀ ਲੜਕੀ ਉਹਨੇ ਬਣਾ ਕੇ ਉਹਦਾ ਵਿਆਹ ਕੀਤਾ ਉਹਦੀ ਸ਼ਾਦੀ ਕੀਤੀ ਤੇ ਉਹਨਾਂ ਦਿਨਾਂ ਦੇ ਵਿੱਚੋਂ ਇਹ ਮੁੜਕੇ ਜਿਹੜਾ ਇਹ ਉਦੋਂ ਦਾ ਚੱਲਦਾ ਚੱਲਦਾ ਉਹਨੇ ਵਿਆਹ ਕੀਤਾ ਤੇ ਉਹਨੇ ਵਿਆਹ ਕਰਕੇ ਉਹਦੇ ਥੋੜੇ ਪਾ ਜਿਹੜੇ ਹੈਗੇ ਸੀ ਰਸਮ ਰਿਵਾਜ ਕੀਤੇ ਉਹਨੇ ਗੋੜ ਵੰਡਿਆ ਥੋੜੀ ਜਿਹੀ ਰਿਉੜੀ ਜਿਹੜੀ ਗੋੜ ਤੋਂ ਮੁੜਕੇ ਬਣਦੀ ਬਣਦੀ ਲੋੜੀ ਬਣ ਗਈ ਤੇ ਉਦੋਂ ਦਾ ਇਤਿਹਾਸਕਾਰ ਜਿਹੜੇ ਲਿਖਦੇ ਵੀ ਉਦੋਂ ਦਾ ਇਹ ਸ਼ੁਰੂ ਹੋਇਆ ਉਸ ਦਾ ਉਤੋਂ ਪਹਿਲਾਂ ਵੀ ਹੋਏ ਪਰ ਜੋ ਸੁਣਦੇ ਆ ਕਿ ਇਦਾਂ ਆਇਆ ਕਿ ਉਹ ਦੇਬੂ ਪੰਡਤ ਦੀ ਲੜਕੀ ਜਿਹੜੀ ਦੁੱਲੇ ਪੱਠੀ ਰਾਜਪੂਤਕ ਉਹਨਾਂ ਦਿਨਾਂ ਵਿੱਚ ਜਿਹੜਾ ਅਕਬਰ ਦਾ ਬਾਗੀ ਹੀ ਬੰਦਾ ਉਹਨੇ ਉਹਦੀ ਵਿਆਹ ਤੇ ਸ਼ਾਦੀ ਕੀਤੀ ਤੇ ਉਹਦਾ ਜਿਹੜਾ ਜਿਵੇਂ ਹੁਣ ਵੀ ਆਪਾਂ ਕਿੰਨਾ ਵੀ ਦੇਹੇਜ ਦਿੱਤਾ ਲੋਕ ਹੁਣ ਵੀ ਆਪਣੀ ਵਿਆਹ ਵਾਲੀ ਲੜਕੀ ਨੂੰ ਜਿਹੜਾ ਦੇਹੇਜ ਕੋਈ ਦਿੰਦੇ ਆ ਦਾਜ ਵਗੈਰਾ ਉਹਨਾਂ ਦਿਨਾਂ ਵਿੱਚ ਉਹਨੇ ਮੁੜ ਕੇ ਕੀ ਕੀਤਾ ਵੀ ਉਹਨੂੰ ਲੜਕੀ ਨੂੰ ਕੀ ਕੀਤਾ ਇੱਕ ਗੋਦੀ ਰੋੜੀ ਰਿਤੀ ਤੇ ਉਹ ਜਿਵੇਂ ਲੜਕੀਆਂ ਹੁਣ ਘਰਾਂ ਵਿੱਚ ਆਉਂਦੀਆਂ ਆ ਯਾ ਕਿ ਕਿੰਦਿਆ ਸੁੰਦਰਮੁੰਦਰੀ ਏ ਤੇਰਾ ਕੌਣ ਕੋ ਲਾ ਭੱਟੀ ਵਾਲਾ ਇਦਾਂ ਕਰਕੇ ਉਸ ਨੂੰ ਮੁੜ ਕੇ ਉਹ ਤੇਰਾ ਥੋਲੂ ਪਟਾ ਪਿੰਦੇ ਪੀ ਉਹਨਾਂ ਦਿਨਾਂ ਦੇ ਵਿੱਚ ਮੁੜ ਕੇ ਉਹਨੇ ਵਿਆਹ ਕੀਤਾ ਇਹਦਾ ਆਉਂਦੇ ਆ ਇਹ ਵਹਿ ਰਹੀ ਦਾ ਖਰਾਕ ਨਹੀਂ ਸੰਬੰਧ ਤੇ ਆਏ ਵੀ ਇਹ ਪੂ ਰਿੱਧੀ ਤੇ ਮਾ ਖਾਦੀ ਤੇਰੇ ਉੱਤੇ ਨੰਨੇ ਕਾਲ ਜਿਹੜੇ ਲੋਕ ਪਹਿਲਾਂ ਤੋਂ ਲੋਕ ਉਹ ਜਿਹੜੀ ਬਣਾਉਂਦੇ ਸੀ ਲੋਕ ਜੀਰੀ ਖਿੜੀ ਬਣਾਉਂਦੇ ਸੀ ਖਿੜੀ ਜਿਹੜੀ ਮਾਵਾਂ ਦੇ ਵਿੱਚ ਮਾਂ ਪਾ ਕੇ ਤੇ ਚੌਲ ਰਿੰਨ ਕੇ ਤੇ ਖਿੜੀ ਬਣਾਉਣੇ ਨੂੰ ਦਾਲ ਨਾਲ ਖਾਣਾ ਸਵੇਰੇ ਉੱਠ ਕੇ ਇਹ ਬੜਾ ਚੰਗਾ ਇੱਕ ਤੰਦਰੁਸਤ ਤੇ ਬੜੀ ਵਧੀਆ ਖਰਾਕ ਸੀ ਉਦੋਂ ਤੋਂ ਹੁਣ ਵੀ ਇਹ ਚੱਲਦਾ ਚੱਲਦਾ ਹੁਣ ਉਹ ਖਿੜੀ ਦਾ ਲੋਪ ਹੋ ਗਈ ਤੇ ਹੁਣ ਲੋਕਾਂ ਰੋ ਦੀ ਖੀਰ ਬਣਾਉਣੀ ਬਣਾ ਕੇ ਤੇ ਉਹ ਤੇਰੇ ਉੱਠ ਕੇ ਦਹੀਂ ਨਾਲ ਖਾਂਦੇ ਆ ਤੇ ਬੜਾ ਉਹਨਾਂ ਨੂੰ ਆਪਣਾ ਇੱਕ ਚੰਗਾ ਸੰਦੇਸ਼ ਜਾਂਦਾ ਲੋਕਾਂ ਦੇ ਵਿੱਚ ਇਹ ਤੰਦਰੁਸਤੀ ਆਸਤੇ ਵੀ ਇਹਦੀ ਵਰਤੋਂ ਲੋਕ ਕਰਦੇ ਆ ਉਹ ਖੁੱਲੀ ਖਤਮ ਹੋ ਗਈ ਤੇ ਹੁਣ ਕਿਉਂਕਿ ਰੋਹਾ ਪਈ ਦੇ ਲੋਕ ਵੇਖੋ ਇਹਨਾਂ ਨੇ ਜਿਹੜੇ ਆਪਣੇ ਆ ਸਿੰਗ ਹੈ ਇਹਨਾਂ ਨੇ ਬੜਾ ਵਧੀਆ ਪ੍ਰਾਲਾ ਕੀਤਾ ਵੀ ਇਸ ਦਿਨ ਸਾਰਿਆਂ ਵਾਸਤੇ ਮੁਫਤ ਰੋ ਜਿਹੜਾ ਉਹ ਵੰਡਦੇ ਆ ਤੇ ਇੱਕ ਬੜਾ ਭਲੇ ਦਾ ਕੰਮ ਆ ਤੇ ਲੋਕ ਆ ਕੇ ਲੈਂਦੇ ਆ ਤੇ ਬੜਾ ਇਹ ਬੜਾ ਚੰਗਾ ਪ੍ਰਾਲਾ ਜੀ ਹਾਂਜੀ ਇੱਕ ਮੁਬਾਰਕਾ ਦੇ ਦਿਓ ਸਾਰਿਆਂ ਨੂੰ ਲੋੜੀ ਦੀ ਹਾਂ ਲੋੜੀ ਦੀ ਆ ਵੇਖੋ ਜੀ ਇਸ ਸਾਲ ਬਾਅਦ ਆਉਂਦਾ ਹੈ ਇਹੜਾ ਤਿਉਹਾਰ ਆਉਂਦਾ ਇਸ ਸਾਲ ਬਾਅਦ ਸਾਰੇ ਲੋਕ ਬੜੀ ਇਹਨੂੰ ਸ਼ਰਦਾ ਪਾਵਨਾਂ ਦੇ ਨਾਲ ਮਨਾਉਂਦੇ ਆ ਤੇ ਆਸ ਤਾਂ ਇੰਨਾ ਕੀ ਜਿਹੜਾ ਤੁਹਾਨੂੰ ਦੱਸਿਆ ਇਹ ਦੋ ਵਾਰ ਦੇ ਦਾ ਹੋਰ ਕੁਝ ਨਹੀਂ ਹੈਗਾ ਤੇ ਇਹ ਲੋਕ ਬੜੀ ਸ਼ਰਦਾ ਪਾਵਨਾਂ ਨੇ ਇਹਨੂੰ ਮਨਾਉਂਦੇ ਮੈਂ ਤਾਂ ਆਪਣੇ ਵੱਲੋਂ ਸਾਰੇ ਨਗਰਵਾਲੋਂ ਸਾਰੇ ਜਿੰਨੇ ਵੀ ਹੈਗੇ ਆ ਮਨੁੱਖ ਜਾਤੀ ਉਹਨਾਂ ਸਾਰਿਆਂ ਨੂੰ ਇਹਦੀ ਮੈਂ ਲੱਖ ਲੱਖ ਵਧਾਈਆਂ ਜਿੰਨਾ ਜੀ ਲੋਕ ਤੰਦਰੁਸਤ ਰਹਿਣ ਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਧੰਨਵਾਦ ਧੰਨਵਾਦ ਮੈਂ ਕਹਿਣਾ ਚਾਹੁੰਦਾ ਕਿ ਆਪਣਾ ਗਰੀਬ ਪਰਿਵਾਰਾਂ ਵਾਸਤੇ ਰੋਹ ਦਾ ਲੰਗਰ ਲਾਇਆ ਆਪਣੇ ਵੀਰ ਸੁਖਿੰਦਰ ਵੀਰਾ ਚੇਅਰਮੈਨ ਸਾਹਿਬ ਦਾ ਬੇਟਾ ਜੀ ਤੇ ਨਾਲ ਕੁਝ ਵੀਰਾਂ ਨੇ ਰਲ ਕੇ ਤੇ ਆਪਣਾ ਅੱਜ ਪਿੰਡ ਸੁਰਸਿੰਘ ਦੇ ਵਿੱਚ ਰੋਹ ਦਾ ਲੰਗਰ ਲਾਇਆ ਸਾਰਿਆਂ ਵਾਸਤੇ ਕਿ ਜਿਹੜੇ ਗਰੀਬ ਪਰਿਵਾਰ ਮਹਿੰਗੇ ਮਹਿੰਗੀ ਰੋਹ ਆ ਜਿੱਦਾਂ ਗੰਨੇ-ਗੁੰਨੇ ਆਪਣੇ ਏਰੀਆ ਜਿੱਧਰ ਨਹੀਂ ਹੁੰਦੇ ਜਿਆਦਾ ਉਧਰ ਆ ਹੀ ਨਾਲੇ ਵਾਲੀ ਸਾਈਡ ਉਧਰ ਹੁੰਦੇ ਆ ਨਾ ਉੱਥੋਂ ਇਹਨਾਂ ਨੇ ਜਾ ਕੇ ਟਰਾਲੇ ਲੱਦ ਕੇ ਰੋਹ ਆਂਦੇ ਗੰਨੇ ਦੇ ਰਾਤੀ ਤੇ ਇਹ ਹੈ ਕਿ ਸਾਰਿਆਂ ਨੂੰ ਰੋਹ ਮਿਲ ਸਕੇ ਤੇ ਸਭ ਸੰਗਤ ਨੂੰ ਲੋੜੀ ਦੇ ਬਾਬਾ ਨੂੰ ਮੁਬਾਰਕਾਂ ਜੀ ਵੈਗਰਜੀ ਕਾ ਖਾਲਸਾ ਵੈਗਰਜੀ ਕੀ ਫਤਿਹ ਸਾਰਿਆਂ ਗਰੀਬਾਂ ਵਾਸਤੇ ਵੱਡਿਆਂ ਭਰਾਵਾਂ ਨੇ ਵੱਡਿਆਂ ਲੋਕਾਂ ਨੇ ਲੰਗਰ ਲਾਏ ਆ ਇਹ ਹਰ ਸਾਲ ਲਾਉਂਦੇ ਆ ਹਰ ਸਾਲ ਦੇ ਵਿੱਚ ਸਾਰੀ ਸੰਗਤ ਦੀ ਸੇਵਾ ਕਰਦੇ ਆ ਇਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਜੋ ਕਿ ਗਰੀਬਾਂ ਦਾ ਆਧਾਰ ਕਰਦੇ ਆ ਉਹ ਜਾਨੀ ਕਿ ਸਭ ਕਿਸੇ ਦਾ ਕਰ ਸਕਦੇ ਮੁੱਲ ਲੈ ਕੇ ਚੀਜ਼ ਨਹੀਂ ਖਾਦੀ ਮੁੱਲ ਲੈ ਕੇ ਗਰੀਬਾਂ ਤੋਂ ਚੀਜ਼ ਨਹੀਂ ਖਾਦੀ ਜਾਂਦੀ ਉਹ ਜਿਹੜੇ ਆਪਣੇ ਸਰਦਾਰ ਪਿੰਡ ਦੇ ਆ ਆਣ ਭਰਾਓ ਸਾਰੇ ਆਪਣੇ ਨਾਲ ਰਲ ਕੇ ਚੱਲਦੇ ਆ ਆਪਾਂ ਉਹਨਾਂ ਨਾਲ ਰਲ ਕੇ ਚੱਲ ਗਏ ਫੇਰ ਹੀ ਇੰਨਾ ਗੱਲਾਂ ਦਾ ਮਜ਼ਾ ਆ ਮਹਾਰਾ ਸੱਚੇ ਪਾਸ਼ਾ ਗਰੀਬਾਂ ਨੇ ਕੀ ਰੱਦੀਂਦੀ ਆ ਜਿਹਨੇ ਤੜਕੇ ਉੱਠ ਕੇ ਛੱਕਦੇ ਆ ਨਾਲੇ ਇਹਨਾਂ ਨੂੰ ਯਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੇਰਾ ਨਾਮ ਗੁਰਸੇਬ ਸਿੰਘ ਆ ਜੀ ਅੱਜ ਰੋਹ ਤੇ ਲੰਗਰ ਲਾਇਆ ਕਿਸ ਸੰਬੰਧ ਵਿੱਚ ਲਾਇਆ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਰਦਾਰ ਗੁਰਪ੍ਰੀਤ ਸਿੰਘ ਦੇ ਪਰਿਵਾਰ ਵੱਲੋਂ ਜੋ ਰੋਹ ਦੇ ਲੰਗਰ ਲਾਏ ਗਏ ਆ ਜੋ ਸਾਡੀ ਪੁਰਾਣੇ ਸਮਿਆਂ ਤੋਂ ਚੱਲਦੀ ਰੀਤ ਆ ਲੋਹੜੀ ਮਨਾਉਣ ਦੀ ਉਹਦੇ ਸਬੰਧ ਦੇ ਵਿੱਚ ਲਾਏ ਗਏ ਆ ਅੱਜ ਕੱਲ ਇਸ ਤਰ੍ਹਾਂ ਦਾ ਜੋਗ ਆ ਗਿਆ ਵੀ ਗੰਨਾ ਬਹੁਤ ਘਟ ਗਿਆ ਤੇ ਜਿਹੜਾ ਗੰਨਾ ਆ ਉਹ ਬਹੁਤ ਘੱਟ ਮਿਲਦਾ ਵਾ ਤੇ ਰੋਹ ਬਹੁਤ ਹੀ ਮਹਿੰਗੀ ਮਿਲਦੀ ਆ ਆਪਾਂ ਨੂੰ ਪਰਿਵਾਰਾਂ ਨੂੰ ਤੇ ਗਰੀਬ ਪਰਿਵਾਰ ਜਿਹੜੇ ਆ ਉਹ ਮਹਿੰਗੀ ਚੀਜ਼ ਲੈ ਕੇ ਨਹੀਂ ਖਾ ਸਕਦੇ ਇਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਪ੍ਰੀਤ ਸਿੰਘ ਦੇ ਪਰਿਵਾਰ ਵੱਲੋਂ ਸੰਗਤਾਂ ਦੀ ਸੇਵਾ ਵਾਸਤੇ ਗੰਨੇ ਲਿਆ ਕੇ ਮੁੱਲ ਤੇ ਰੌਦਾ ਲੰਗਰ ਲਾਇਆ ਗਿਆ ਗੰਨੇ ਮੁੱਲ ਲਿਆਂਦੇ ਗਏ ਹਾਂਜੀ ਮੁੱਲ ਲਿਆਂਦੇ ਗਏ ਜੀ ਹਾਂਜੀ ਹਾਂਜੀ ਪਿਛਲੇ ਸਾਲ ਵੀ ਲਾਇਆ ਸੀਗਾ ਇਹ ਜੀ ਪਿਛਲੇ ਸਾਲ ਵੀ ਲਾਇਆ ਸੀਗਾ ਉਸੇ ਕੜੀ ਨੂੰ ਅੱਗੇ ਤੋਰਦੇ ਆ ਕਿਵੇਂ ਅਪਰਾਲਾ ਕੀਤਾ ਸਾਰੀ ਸੰਗਤ ਨੇ ਰਲ ਮਿਲ ਕੇ ਤੇ ਗੰਨੇ ਜਿਹੜੇ ਆ ਆਪਾਂ ਅਜਨਾਲੇ ਤੋਂ ਮੁੱਲ ਲਿਆਂਦੇ ਆ ਖਰੀਦ ਹਾਂਜੀ ਜਿੱਦਿਆ ਸੰਗਤਾਂ ਲੈ ਕੇ ਹੁਣ ਤੱਕ ਹੁਣ ਤੱਕ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ 4-500 ਸੇਂਗਾਨ ਕੇ ਰੋਹ ਲੈ ਗਿਆ ਵਾ ਚੁਸਤੀ ਫੁਰਤੀ ਤੇ ਜੋਸ਼ ਮਦੌਨ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ ਐਕਸ ਪਲੱਸ ਮਰਦਾਨਾ ਕੋਰਸ ਕਾਲ ਕਰੋ 828306000 ਲਾਈ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਤੇ ਵੀ ਦੇਖਿਆ ਜਾ ਸਕਦਾ ਹੈ ਵਾਈਫਾਈ ਤੁਸੀਂ ਸਾਨੂੰ ਐਮਾਜ਼ਾਨ ਫਾਇਰ ਟੀਵੀ ਡੇਲੀ ਹੰਟ ਤੇ ਈ ਬਾਬਾ ਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈਪੀਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ ਰੌਣੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ